ਤੇ ਕੁਛ ਦੋ ਦਿਨ ਨਿਕਲ ਗਏ ਵਿੱਚ ਨੂੰ।
ਮੈਂ ਚੁੱਲ੍ਹੇ 'ਤੇ ਰੋਟੀ ਬਣਾਣੀ ਭੁੱਲੀ ਨੀ।
ਹਾਂ, ਭੁੱਲੀ ਨਹੀਂ, ਦੇਖ ਲਓ ਜੀ। ਹਾਂ ਜੀ, ਪਹਿਲਾਂ ਤਾਂ ਵੇਖੋ ਆਹ ਅਸੀਂ ਅਚਾਰ ਪਾਣਾ ਅੱਜ ਔਲਿਆਂ ਦਾ, ਤੇ ਇਹ ਹੈ ਜੀ ਟਮਾਟਰ। ਆਪਦਾ ਵਿਊ ਚੈੱਕ। ਪੂਰਾ ਟਾਈਮ ਹੋ ਰਿਹਾ ਜੀ ਸਾਢੇ ਛੇ, ਪੌਣੇ ਸੱਤ ਦਾ ਜੀ। ਸਾਢੇ ਕੁ ਛੇ ਤੇ ਬਾਅਦ ਲਾ ਲਓ ਦਸ ਕੁ ਮਿੰਟ ਉੱਪਰ ਵੀ। ਮੈਂ ਤੁਹਾਨੂੰ ਵਿਊ ਲੱਗਿਆ ਤਾ ਜੀ ਦੇਣ ਛੇ ਵਜੇ ਦਾ। ਉਸ ਟਾਈਮ ਕਿਆ ਤਾ ਜੀ, ਸਾਹਮਣੇ ਪਹਾੜਾਂ ਤੇ ਵਲ ਰਹੀ ਤੀ ਲਾਈਟਾਂ ਜੀ। ਹੁਣ ਕੋਈ ਕੋਈ ਇਹ ਦੇਖੋ ਬੰਦ ਹੋ ਗਈਆਂ ਜੀ। ਤੇ ਇੱਥੇ ਤਾਂ ਸਾਰਾ ਐਦਾਂ ਜਿੱਦਾਂ ਇਹ ਹੈ ਜੀ, ਐਨ ਬਲੈਕ ਸੀਨਰੀ, ਪਰ ਜਿੱਥੇ ਜਿੱਥੇ ਬਲੈਕ ਤਾਂ ਉੱਥੇ ਰੈੱਡ ਹੋ ਗਿਆ ਜੀ, ਹੈ ਜੀ। ਤੇ ਪੰਛੀ ਚਹਿਕ ਰਹੇ ਜੀ। ਮਾਰਨਿੰਗ ਟਾਈਮ ਪੌਣੇ ਸੱਤ ਦਾ ਵਿਊ ਹੈ ਜੀ, ਸੱਤ ਲਾ ਲਓ ਚੱਲ ਹੈ ਜੀ। ਇਹ ਵੀ ਰੈੱਡ ਹੋ ਰਿਹਾ ਦੇਖੋ, ਜਿੱਥੇ ਜਿੱਥੇ ਬਲੈਕ ਹੈ ਨਾ ਰੈੱਡ ਹੋ ਰਿਹਾ ਦੇਖੋ। ਸਾਰਾ ਉਰੇ ਬਲੈਕ ਤਾਂ ਜੀ, ਇਹ ਰੈੱਡ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਉਂਕਿ ਮਾਰਨਿੰਗ ਟਾਈਮ ਹੈ ਜੀ। ਸਾਰੇ ਭਾਈਆਂ ਕੋ ਨਮਸਤੇ, ਸ਼ੁਭ ਮਾਰਨਿੰਗ। ਠੀਕ ਹੈ ਜੀ। ਤੇ ਪੰਛੀ ਵੀ ਲੱਗ ਗਏ ਚਹਿਕਣ, ਕਿਉਂਕਿ ਇਹ ਜਿਹੜਾ ਸਵੇਰਾ ਹੁੰਦਾ ਨਾ, ਇਹ ਪੰਛੀਆਂ ਨਾਲ ਇਹ ਪਹਿ ਪਾੜਦੀ ਹੈ ਜੀ। ਜਦੋਂ ਪਹਿ ਪਾੜਦੀ ਹੈ, ਸਭ ਤੋਂ ਪਹਿਲਾਂ ਜਾਨਵਰ ਬੋਲਦੇ ਆ, ਇਹ ਛੋਟੇ ਛੋਟੇ ਪੰਛੀ ਪੰਛੀ ਬੋਲਦੇ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ ਇੱਧਰ ਤੇ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਮਾਰਨਿੰਗ ਟਾਈਮ ਹੈ, ਨੌ ਦਾ ਟਾਈਮ ਹੋ ਗਿਆ, ਸਾਢੇ ਨੌ ਦਾ। ਤੇ ਅਸੀਂ ਆਇਆ ਮੈਂ ਇੱਧਰ ਇਹ ਰਸਤੇ ਨੂੰ ਵੀ ਮੇਰਾ ਦਿਲ ਕਰਿਆ ਕਿਉਂ ਨਾ ਆਪਾਂ ਇਹ ਰਸਤੇ 'ਚ ਜਾ ਕੇ ਆਈਏ, ਕਿਉਂਕਿ ਕੱਲ੍ਹ ਪਰਸੋਂ ਆਏ ਤੇ ਕੱਲ੍ਹ ਦਾ ਦਿਨ ਸਾਰਾ ਕਿਤੇ ਜਾ ਨਹੀਂ ਹੋਇਆ। ਅੱਜ ਪੱਟਾ ਵੀ ਜਾ ਕੇ ਆਉਣਾ ਤੇ ਤੁਹਾਨੂੰ ਉਹ ਵੀ ਬਲੌਗ ਮਿਲੂਗਾ ਜੀ। ਇਹ ਇੱਥੇ ਤੋਂ ਆਪਣੇ ਘਰ ਉਹ ਹੈ ਸਾਹਮਣੇ ਜੀ, ਇਹ ਹੈ ਜੀ। ਤੇ ਇੱਕ ਚੀਜ਼ ਹੋਰ ਦਿਖਾਣੀ ਹੈ ਜੀ, ਉਹ ਸਾਹਮਣੇ ਜੀ ਉੱਪਰ ਜੋਹੜ ਜੀ ਹੈ ਜੀ, ਇਹ ਉਹ ਤਾਂ ਜੀ ਪਾਣੀ ਵਾਲਾ ਟੈਂਕ ਜਿੱਥੇ ਲੰਗਰ ਲੱਗਦਾ। ਜਿੰਨੇ ਵੀ ਆਪਣੇ ਇੱਧਰ ਦੇ ਜੁੜੇ ਹੋਏ ਆਪਣੇ ਨਾਲ ਜੀ ਪੰਜਾਬ ਤੋਂ, ਉਹ ਇੱਥੇ ਲੰਗਰ ਵੀ ਲਾਉਂਦੇ ਆ ਕਈ ਪਿੰਡਾਂ ਤੋਂ, ਮੈਨੂੰ ਕਮੈਂਟ ਵੀ ਆਏ ਤੇ ਪਹਿਲਾਂ। ਤੇ ਇਹ ਹੈ ਜੀ ਜੋਹੜ ਜੀ ਗੁਰਦੁਆਰਾ ਸਾਹਿਬ। ਤੇ ਇੱਕ ਨਵੀਂ ਇਮਾਰਤ ਲੱਗੀ ਹੈ ਜੀ ਬਣਨ, ਉਹ ਵੀ ਤੁਹਾਨੂੰ ਦਿਖਾ ਦਈਏ ਥੋੜ੍ਹੇ ਕੁ। ਇੱਧਰ ਨੂੰ ਵੀ ਰਹਿਸ਼, ਜਿਕਣਾ ਰਹਿਸ਼ ਹੀ ਆਪਣਾ ਬਣਾਉਂਦੇ ਨਾ, ਜਿਕਣਾ ਬਾਹਰ ਦੂਰ ਦੀ ਸੰਗਤ ਹੁੰਦੀ ਉਹਨਾਂ ਦੇ ਰਹਿਸ਼ ਲਈ, ਇਹ ਬਣ ਰਿਹਾ ਇੱਧਰ ਨੂੰ ਵੀ ਹੁਣ ਆਪਣੇ ਘਰਾਂ ਦੇ ਉੱਪਰ। ਇਹ ਨਵਾਂ ਲੱਗਿਆ ਬਣਨ, ਦੇਖ ਸਕਦੇ ਤੁਸੀਂ ਨਵਾਂ ਤਿਆਰ ਹੋ ਰਿਹਾ ਇਹ। ਤੇ ਇਹ ਆਪਣੇ ਘਰਾਂ, ਆਪਣਾ ਘਰ ਇਹ ਹੈ ਤੇ ਗੁਰਦੁਆਰਾ ਸਾਹਿਬ ਇੱਧਰ ਵਿੱਚ ਆ ਗਿਆ ਉੱਲੇ 'ਚ। ਤੇ ਇਹ ਉੱਪਰ ਹੈ ਜੀ, ਉਹ ਉੱਪਰ ਉਤਰ ਕਾਨੇ ਆਪਾਂ ਨੀਚੇ ਨੂੰ ਹੈ ਟਰਾਂਸਫਾਰਮ ਕੋਲ ਦੀ ਹੋ ਕੇ। ਤੇ ਤੁਸੀਂ ਦੇਖ ਸਕਦੇ ਇਹ ਹੈ ਜਿੰਨੇ ਵੀ ਆਪਣੇ ਪੰਜਾਬ ਤੋਂ ਇੱਧਰ ਇੱਥੇ ਆਉਂਦੇ ਲੰਗਰ ਲਾਉਂਦੇ, ਟੈਂਕ ਦੇ ਕੋਲ ਦੋ ਤਿੰਨ ਲੰਗਰ ਹੁੰਦੇ, ਟਿੱਕੀਆਂ ਦਾ ਲੰਗਰ ਹੁੰਦਾ, ਤੇ ਉਹ ਪਛਾਣ ਸਕਦੇ ਆਪਣੇ ਬਲੌਗ ਨਾਲ ਵੀ ਜੁੜੇ ਵੇ ਉਹ। ਇਹ ਆਹ ਹੀ ਨਵੀਂ ਇਮਾਰਤ ਲੱਗੀ ਜੀ ਬਣਨ। ਮੈਂ ਸੋਚਿਆ ਵੀ ਇੱਧਰ ਦਾ ਵਿਊ ਦੇ ਦਈਏ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਸਾਰੇ ਸਬਸਕ੍ਰਾਈਬਰ YouTube family ਦਾ ਜੀ, ਇੱਧਰ ਤੋਂ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਸੋਚਿਆ ਸਵੇਰ ਦਾ ਟਾਈਮ ਹੈ, ਮੈਂ ਜਾਣਾ ਜੀ ਹੁਣ ਸਾਹਮਣੇ, ਉਹ ਅੰਦਰ ਥੋੜ੍ਹਾ ਜਿਹਾ ਦਿਖੂਗਾ ਤੁਹਾਨੂੰ, ਇਹ ਲੜੋਗ ਵੱਜਦਾ ਜੀ, ਉਹ ਨਹਿਲ ਹੈ ਜੀ ਜਿੱਥੇ ਆਪਾਂ ਰਹਿੰਦੇ। ਤੇ ਇੱਕ ਘਰ ਇੱਥੇ ਹੈ ਜੀ, ਆਪਣੀ ਦਾਦੀ ਹੈ ਜੀ, ਬਹੁਤ ਉਮਰ ਉਹਨਾਂ ਦੀ, ਪਿਛਲੇ ਬਲੌਗਾਂ 'ਚ ਮਿਲਾਇਆ ਵਾ ਵੀ ਹੈ ਮੈਂ। ਤੇ ਸੋਚਿਆ ਕਿਉਂ ਨਾ ਵੀ ਇੱਥੋਂ ਨਾਲੇ ਤੁਹਾਨੂੰ ਬਲੌਗ ਦੇ ਦਈਏ, ਇੱਥੇ ਦੇ ਨਾਲੇ ਤੁਹਾਨੂੰ ਚੀਲ ਦੇ ਦਰਖਤ ਦਿਖਾ ਦਈਏ। ਇੱਥੇ ਇਹ ਚੀਲ ਦਾ ਦਰਖਤ ਹੈ ਜੀ, ਇਹ ਅੰਬਾਂ ਦੇ ਦਰਖਤ ਹੈ ਜੀ ਬੂਟੇ ਵਿੱਚ, ਇਹ ਅੰਬਾਂ ਦੇ ਬੂਟੇ ਹੈ ਜੀ। ਤੇ ਤੁਹਾਨੂੰ ਪਰਾਂ ਤੋਂ ਵੀ ਮੈਂ ਦਿਖਾਊਂਗਾ, ਨਾਲ ਬਣੇ ਰਹੋ ਜੀ ਬਲੌਗ ਦੇ। ਤੇ ਇਹ ਹੈ ਜੀ ਜਿਹੜਾ ਇਹ ਪਹਾੜ ਹੈ ਜੀ ਆਪਣਾ, ਕਈ ਤਾਂ ਹੁੰਦਾ ਜੀ ਕੱਚਾ ਪਹਾੜ, ਇਹ ਹੈ ਜੀ ਪੱਕਾ ਪਹਾੜ, ਤੁਸੀਂ ਦੇਖ ਸਕਦੇ ਪੱਥਰ ਹੈ ਜੀ। ਤੇ ਇਹਦੇ ਉੱਪਰ ਬੋਹੜ ਦਾ ਦਰਖਤ ਹੈ ਜੀ, ਇਹ ਦੇਖ ਸਕਦੇ ਤੁਸੀਂ, ਜੜ੍ਹਾਂ ਦੇਖ ਲਓ, ਇਹਨੂੰ ਕਹਿੰਦੇ ਕੁਦਰਤ ਜੀ। ਦੇਖ ਲਓ ਇਹਨੂੰ ਪੱਥਰਾਂ 'ਚ ਵੀ ਜ- ਪੱਥਰਾਂ ਦੇ ਵਿੱਚ ਜੰਮਿਆ ਆ, ਪੱਥਰ ਦੇ ਪਹਾੜ ਵਿੱਚ, ਤੇ ਇਹਨੂੰ ਪਾਣੀ ਕਿੱਥੋਂ ਮਿਲਦਾ ਹੋਣਾ। ਪਰਮਾਤਮਾ ਕਹਿੰਦੇ ਵੀ ਪੱਥਰ 'ਚ ਕੀੜੇ ਨੂੰ ਵੀ ਅੰਨ ਜਲ ਦਿੰਦਾ ਹੈ ਜੀ। ਜੇ ਕਿਸੇ ਨੂੰ ਭੇਜਦਾ ਦੁਨੀਆ 'ਤੇ ਤਾਂ ਉਹਦਾ ਅੰਨ ਜਲ ਜ਼ਰੂਰ ਉਹਦੇ ਲਈ ਪਹਿਲਾਂ ਪ੍ਰੋਵਾਈਡ ਕਰਾਉਂਦਾ ਜੀ ਪਰਮਾਤਮਾ, ਕੁਦਰਤ। ਚਲੋ ਠੀਕ ਹੈ ਜੀ, ਹੁਣ ਅੱਗੇ ਜਾ ਕੇ ਮਿਲਦੇ ਜੀ ਤੁਹਾਨੂੰ। ਇਹ ਰਸਤਾ, ਇਹ ਸਾਰਾ ਪਹਾੜ ਪੱਥਰ ਦਾ ਹੀ ਹੈ ਜੀ, ਉਹ ਅੱਗੇ ਤੱਕ ਜੀ। ਉਰੇ ਤੇ ਤੁਹਾਨੂੰ ਦਿਖਾ ਦਈਏ। ਆਪਣੇ ਕਿੰਨੀ ਤੁਸੀਂ ਪੁਰਾਣੇ ਟਾਈਮਾਂ 'ਚ ਦੇਖਿਆ ਜੀ, ਅਸੀਂ ਪਰਾਲੀ ਦੇ ਟੱਪ ਲਾ ਦਿੰਦੇ ਜੀ, ਕੱਖਾਂ ਦੇ, ਪਰਾਲੀ ਜਿਹਨੂੰ ਕਹਿ ਦਿੰਦੇ ਧਾਨ। ਜਦੋਂ ਧਾਨ ਵੱਢ ਲੈਂਦੇ ਤੇ ਆਪਾਂ ਟੱਪ ਲਾ ਦਿੰਦੇ, ਜਿਹੜਾ ਗਾਹਾਂ ਫਿਰ ਠੰਡਾਂ ਤੋਂ ਬਾਅਦ ਆਪਾਂ ਨੂੰ ਕੰਮ ਦਿੰਦਾ ਜੀ, ਹੈ ਨਾ। ਇਹ ਚੀਜ਼ ਦਿਖਾਉਣ ਲਈ ਮੈਂ ਤੁਹਾਨੂੰ ਇੱਧਰ ਤਾਂ ਲੈ ਕੇ ਆਇਆ, ਇੱਕ ਬਲੌਗ ਮੈਂ ਦੇ ਦਈਏ, ਨਾਲੇ ਅੱਜ ਪੱਟੇ ਦਾ ਵੀ ਦੇਵਾਂਗੇ ਅੱਗੇ।
ਤੁਸੀਂ ਕਹੋਗੇ ਜੀ ਇੱਧਰ ਪਹਾੜਾਂ ਦੇ ਉੱਪਰ ਕਿਹੜਾ ਕੱਖ ਹੁੰਦਾ ਜਿਹੜਾ ਡੰਗਰਾਂ ਨੂੰ ਪਾਉਂਦੇ ਆ? ਉਹ ਇਹ ਹੁੰਦਾ ਘਾਹ ਜੀ। ਇਹ ਦੇਖੋ ਆਪਣੀ ਜਿਕਣਾ ਪਰਾਲੀ ਨਹੀਂ ਹੁੰਦੀ, ਇਹ ਪਿਆ ਜੀ ਲਾਏ ਵੇ ਪੂਲੇ ਵੱਢ ਕੇ ਜੀ। ਦੇਖੋ ਕਿੰਨੀ ਸਫਾਈ ਕਰੀ ਵੀ ਹੈ ਜੀ। ਇਹ ਸਾਰਾ ਜਿਹਦਾ ਵੀ ਹੈ ਇਹ, ਜਿਹਦੀ ਜਗ੍ਹਾ ਇਹ, ਉਹਦਾ ਹੀ ਦਰਖਤ ਹੈ, ਉਹਦਾ ਹੀ ਘਾਹ ਹੈ। ਦੇਖੋ ਉਹ ਘਾਹ ਅੱਗੇ ਤਾਂ ਅੱਧਾ ਕੁ ਵੱਢ ਹੋਇਆ ਵਾ, ਇਹ ਦੇਖੋ ਆਹ ਰਹਿ ਗਿਆ। ਇਹ ਘਾਹ ਦੇ ਵਿੱਚ ਬਹੁਤ ਤਾਕਤ ਹੈ ਜੀ, ਜਿੱਦਾਂ ਆਪਣੀ ਤੂੜੀ ਹੈ ਨਾ ਜੀ ਤੂੜੀ, ਉਹ ਤੋਂ ਵੀ ਵੱਧ ਤਾਕਤ ਹੈ ਜੀ। ਇਹ ਹੁਣ ਵੱਢ ਹੁੰਦਾ ਇਹ ਦਿਨਾਂ 'ਚ ਅੱਜ ਕੱਲ੍ਹ। ਫਿਰ ਤੁਹਾਨੂੰ ਪਤਾ ਹੀ ਗਾਹਾਂ ਪੱਤ ਝਾੜ ਆ ਜਾਣੀ, ਦਰਖਤ ਵੀ ਛਾਂਗ ਹੋ ਰਹੇ ਹੁਣ। ਇਹ ਜਿੰਨੇ ਵੀ ਦਰਖਤ ਖੜ੍ਹੇ ਸਭ ਇਹ ਗਾਇਆਂ ਗੂਆਂ ਨੂੰ ਪਾਉਂਦੇ ਜੀ, ਪਸ਼ੂਆਂ ਨੂੰ। ਅਤੇ ਇਹ ਵੇਖੋ ਟੱਪ ਲਾਇਆ ਵਾ, ਸਾਡੇ ਕਨੀ ਟੱਪ ਵੀ ਕਹਿ ਦਿੰਦੇ ਵੀ ਟੱਪ ਲਾ ਤੇ ਜੀ ਪਰਾਲੀ ਦੀਆਂ ਪੂਲੀਆਂ ਦਾ। ਜਿੱਕਣਾ ਜੀ ਆਪਣਾ ਕਈ ਏਰੀਏ 'ਚ ਆਪਣੀ ਬਾਸਮਤੀ ਬੀਜਦੇ ਆ ਜੀ ਝੋਨਾ, ਉਹਦੀ ਫਿਰ ਜਿਹੜੀਆਂ ਪੂਲੀਆਂ ਹੁੰਦੀਆਂ ਉਹਨਾਂ ਦਾ ਟੱਪ ਲਾ ਦਿੰਦੇ ਹਾਂ, ਇੱਦਾਂ ਟੱਪ ਲਾ ਤੇ ਜੀ। ਬਰਸਾਤ ਵਿੱਚ ਵੀ ਅੱਗੇ ਹੁਣ ਬਰਸਾਤ ਪਹਿਲਾਂ ਪਹਿਲੀ ਜੇ ਬਰਸਾਤ ਤੋਂ ਪਹਿਲਾਂ ਇਹ ਚੀਜ਼ਾਂ ਕਰਕੇ ਰੱਖ ਲੈਣੀਆਂ ਅਤੇ ਇਹ ਜਮ੍ਹਾਂ ਕਰ ਰਹੇ ਆ ਜੀ ਘਾਹ। ਦੇਖ ਲਓ ਕਿੰਨਾ ਸੋਹਣਾ ਲੱਗ ਰਿਹਾ ਜੀ ਹੈ। ਇਹ ਸਾਰਾ ਪਹਾੜ ਪੂਰਾ ਪੱਕਾ ਹੈ, ਤੁਸੀਂ ਦੇਖ ਸਕਦੇ ਹੈ ਜੀ। ਅਤੇ ਮੈਂ ਸੋਚਿਆ ਵੀ ਕਿਉਂ ਨਾ ਜੀ ਅੱਜ ਦਾ ਬਲੌਗ ਤੁਹਾਨੂੰ ਇਹ ਦਈਏ ਜੀ। ਓਹੋ ਹੋ, ਉਰੇ ਤੁਰਨਾ ਵੀ ਬਹੁਤ ਧਿਆਨ ਨਾਲ ਪੈਂਦਾ ਜੀ। ਇਹ ਦੇਖੋ ਕਿੰਨੇ ਦਰਖਤ ਹੈ ਜੀ ਉਰੇ ਸਾਰੇ। ਤੁੰਨੀ ਵੀ ਖੜ੍ਹੀ ਹੈ ਜੀ, ਇਹ ਤੁੰਨੀ ਹੈ, ਉਹ ਵੀ ਤੁੰਨੀ ਹੈ ਜੀ। ਇੱਧਰ ਦਾ ਮਸ਼ਹੂਰ ਪੱਕਾ ਦਰਖਤ ਜਿਹਦਾ ਜੀ ਆਪਾਂ ਕਹਿ ਸਕਦੇ ਹਾਂ, ਜਿਹਤੋਂ ਅਸੀਂ ਕੰਮ ਲੈਣਾ ਲੱਕੜ ਤੋਂ, ਆਪਣੇ ਦਰਵਾਜ਼ੇ ਖਿੜਕੀਆਂ ਤਿਆਰ ਕਰਦੇ। ਸਾਡੇ ਕਿੰਨੀ ਤਾਂ ਅੱਗੇ ਲਟੈਣਾ ਬਾਲੇ ਜਮੋਏ ਦੇ ਹੋ ਜਾਂਦੇ ਅਤੇ ਸਫੈਦੇ ਦੇ ਹੋ ਜਾਂਦੇ ਅਤੇ ਜੀ ਇੱਦਾਂ ਜਮੋਆ ਪੱਕਾ ਹੁੰਦਾ ਤਾਂ ਜਮੋਆ ਇਹ ਵੀ ਲੱਗਿਆ ਬਈ ਉਰੇ। ਅਤੇ ਇਹ ਇਹ ਦੋ ਤਿੰਨ ਤੁੰਨੀਆਂ ਖੜ੍ਹੀਆਂ ਜੀ। ਇਹ ਇਹਦੀ ਲੱਕੜ ਇੱਧਰ ਬਹੁਤ ਭਾਰੀ ਮੰਗ ਹੈ ਇਹ ਲੱਕੜ ਦੀ। ਇਹ ਹੈ ਜੀ ਚੀਲ ਦਾ ਦਰਖਤ, ਇਹ ਨਾਲ ਅੰਬ ਆ ਗਏ। ਇਹ ਦੇਖੋ ਜੀ ਇੱਕ ਇਹ ਕੜਾਈ ਜੀ, ਰੇਤਾ ਜੀ ਇਹਦੇ ਆਲੇ ਦੁਆਲੇ ਲਗਾਇਆ ਬਾਈ ਰੇਤ। ਇਹ ਗਰਮੀਆਂ 'ਚ ਜਿੱਕਣਾ ਦੇਖੋ ਇਹ ਲਾਗ ਰਸਤਾ ਜੀ, ਕੋਈ ਰਾਹਗੀਰ ਆਉਂਦੇ ਜਾਂਦੇ ਨੂੰ ਥਿਆ ਲੱਗ ਗਈ ਪਾਣੀ ਦੀ, ਉਹ ਥੱਲੇ ਨੀਚੇ ਜਾ ਕੇ ਬੋੜੀ ਹੈ ਜੀ, ਨੀਚੇ ਜਾ ਕੇ। ਅਤੇ ਇਹ ਇਹਨਾਂ ਦੇ ਖੇਤ ਹੈ ਜੀ। ਇਹ ਦੋ ਟੱਪ ਉਰੇ ਵੀ ਲਾਏ ਵੇ ਜੀ ਘਾਹ ਦੇ। ਤੁਹਾਨੂੰ ਪਤਾ ਜੀ ਜੇ ਪਸ਼ੂ ਰੱਖਣੇ ਆ ਗਾਇਆਂ ਗੂਆਂ ਤਾਂ ਬਲਦ ਵੀ ਰੱਖਦੇ ਆ ਇੱਧਰ ਖੇਤ ਵਾਹਣ ਲਈ। ਤਾਂ ਦੇਖੋ ਇਹ ਛੋਟੇ ਪੌੜੀਦਾਰ ਖੇਤ ਹੈ ਜੀ। ਹੁਣ ਫਸਲ ਇਹ ਤੋਂ ਲੈ ਲਈ ਇੱਕ ਵਾਰ ਜੋ ਵੀ ਇਹਨਾਂ ਨੇ ਬੀਜਿਆ ਹੁਣ। ਅਤੇ ਇਹ ਵਿੱਚ ਨੂੰ ਸਾਰੇ ਅੰਬਾਂ ਦੇ ਦਰਖਤ ਹੈ ਵਿੱਚ ਪੰਜ ਸੱਤ ਬੂਟੇ ਜੀ। ਅਤੇ ਚੱਲਦੇ ਹਾਂ ਜੀ ਹੁਣ ਤੁਹਾਨੂੰ ਉਹ ਉੱਪਰ ਟਾਵਰ ਵੀ ਦਿਖਾਉਂਦੇ ਅੱਗੇ, ਔਰ ਤੁਹਾਨੂੰ ਇਹ ਵੀ ਦਿਖਾਉਂਦੇ ਜਾਂ ਚਲੋ ਮਾੜੇ ਕੁ ਨਾਲ ਬਣੇ ਰਹੋ ਜੀ। ਦੇਖੋ ਆਪਾਂ ਨੀਚੇ 'ਤੇ ਜਾ ਰਹੇ ਨਾ, ਆਪਣਾ ਆਏ ਆਪਾਂ ਕਿੱਧਰ ਤੋਂ ਹੈ ਜੀ, ਇਹ ਉਤਰ ਕੇ ਇਹ ਰਸਤੇ ਤੋਂ ਆ ਗਏ ਜੀ ਪੈਦਲ। ਅਤੇ ਹੁਣ ਉਰੇ 'ਤੇ ਜਾਣਾ ਆਪਾਂ ਨੇ। ਉਰੇ 'ਤੇ ਦੇਖ ਲਓ ਕਿੰਨੀ ਉਚਾਈ ਦਾ ਫਰਕ ਹੈ। ਸਿੱਧੇ ਆਪਾਂ ਨੇ ਇੱਕ ਛੱਤ ਦੇ ਉੱਤੇ ਚੜ੍ਹ ਜਾਣਾ ਜਾ ਕੇ। ਇਹ ਚੜ੍ਹ ਗਏ ਜੀ ਆਪਾਂ ਛੱਤ ਦੇ ਉੱਤੇ ਉਰੇ 'ਤੇ ਪੌੜੀਦਾਰ। ਅਤੇ ਇਹ ਸਿੱਧਾ ਹੀ ਆਪਣਾ ਆ ਗਿਆ ਕੋਠਾ ਜੀ ਉਹ ਆ ਗਿਆ, ਪੱਕਾ ਲੈਂਟਰ ਪਾਇਆ ਵਾ ਜੀ ਮਕਾਨ ਤੇ ਹੈ ਜੀ ਵਿਊ। ਇਹ ਭਾਈ ਡੌਗ ਵੀ ਹੈ। ਆਪਾਂ ਵਿੱਚ ਆ ਗਏ ਤੇ ਤੁਹਾਨੂੰ ਵਿਖਾਣਾ ਉਰੇ ਤੇ ਟਾਵਰ। ਇਹ ਟਾਵਰ ਬਹੁਤ ਦੇਰ ਦਾ ਜੀ, ਇਹ ਫਾਈਵ ਜੀ ਹੋਏ ਹੋ ਗਿਆ ਖਨੀ ਨਹੀਂ ਹੈ ਨਾ?
ਹੋ ਗਿਆ ਬਸ ਖਾਈ।
ਹਾਂ, ਜਦੋਂ ਪਹਿਲਾਂ ਥ੍ਰੀ ਜੀ ਤਾਂ ਟੂ ਜੀ ਤਾਂ ਫਿਰ ਅਸੀਂ ਉਰੇ ਬਲੌਗ ਪਾਉਂਦੇ ਤੇ ਤਿੰਨ ਸਾਲ ਪਹਿਲਾਂ ਜਾਂ ਥ੍ਰੀ ਜੀ ਤਾਂ ਜੀ ਤਾਂ ਚੱਲਦਾ ਨਹੀਂ, ਤਾਂ ਫਿਰ ਅਸੀਂ ਕਈ ਵਾਰ ਉੱਪਰ ਵੀ ਚੜ੍ਹ ਜਾਂਦੇ ਤੇ ਜਾਂ ਇੱਧਰ ਉਚਾਈ 'ਚ ਚੜ੍ਹ ਜਾਣਾ ਜੀ। ਹੁਣ ਤੁਸੀਂ ਐ ਨਾ ਸੋਚਿਓ ਵੀ ਕਰੰਟ ਕਰੰਟ ਦਾ ਚੱਕਰ ਹੈ, ਵੀ ਕਰੰਟ ਦਾ ਚੱਕਰ ਤਾਂ ਹੈ ਵੀ ਹੈ, ਪਰ ਅਸੀਂ ਉਹਦੇ 'ਤੇ ਨਹੀਂ ਜੀ ਚੜ੍ਹਦੇ ਤੇ, ਇੱਧਰ ਚੜ੍ਹਦੇ ਤੇ ਜੀ ਉਚਾਈ 'ਤੇ, ਉਹ ਉੱਪਰ ਛੱਤ 'ਤੇ। ਤੇ ਉਰਾ ਆ ਕੇ ਰੇਂਜ ਫੁੱਲ ਹੈ ਜੀ। ਤੇ ਤੁਹਾਨੂੰ ਖੇਤ ਦਿਖਾਈਏ ਜੀ। ਦੇਖੋ ਹੈ ਇਹ ਸਾਰੇ ਦਰਖਤ ਹੈ ਜਿਹੜੇ ਹੁਣ ਛਾਂਗ ਤੇ ਗਾਹਾਂ ਫੁੱਟੇ ਆਣਾ ਜੀ ਇਹਨਾਂ ਨੇ। ਦੇਖੋ ਕਿੰਨੀ ਵਧੀਆ ਸ਼ਾਨ ਜਗ੍ਹਾ ਹੈ ਜੀ ਹੈ, ਹਰ ਮਨ ਲੱਗਦਾ ਜੀ, ਜੀ ਲੱਗਦਾ ਉਰੇ ਖੜ੍ਹ ਕੇ। ਇੱਥੇ ਮੈਨੂੰ ਲੱਗਦਾ ਅਦਰਕ ਉਦਰਕ ਬੀਜਿਆ ਹੋਊਗਾ। ਤੇ ਦੇਖੋ ਐਨ ਸਾਫ਼ ਹੈ ਖੇਤ ਹੈ ਜੀ, ਵਿਊ ਹੈ ਜੀ। ਇਹ ਸਾਰੇ ਦਰਖਤ ਬਹੁਤ ਸੋਹਣਾ ਲੱਗਦਾ ਜੀ ਉਰੇ। ਉਰੇ ਬਸ ਰਸਤੇ ਦੇਖਣੇ ਪੈਣੇ ਵੀ ਕਿੱਧਰ ਨੂੰ ਉਤਰਨਾ ਜੀ, ਨਹੀਂ ਫਿਰ ਗਿਰ ਵੀ ਜਾਉਂਗੇ ਜੀ ਆਪਾਂ। ਪੌੜੀਦਾਰ ਖੇਤ ਹੈ ਜੀ। ਇਹ ਦੇਖੋ ਉਰੇ ਤੇ ਆਹ ਰਸਤਾ ਗਿਆ, ਉਹ ਨੀਚੇ ਵੀ ਹੈ, ਉਹ ਨੀਚੇ ਹੈ। ਬਹੁਤ ਸੋਹਣਾ ਲੱਗਦਾ ਜੀ ਇੱਧਰ ਤਾਂ ਆ ਕੇ ਨਾ ਆਉਣਾ ਨਾ ਆਵੇ ਤਾਂ ਪੰਦਰਾਂ ਦਿਨ ਲਈ ਆਵੇ, ਐਨ ਨੀਚੋਂ ਤੇ ਘੁੰਮ ਘੰਮ ਕੇ ਜਾਵੇ ਜੀ। ਵਿਊ ਚੈੱਕ, ਇਹ ਦੇਖ ਲਓ ਜੀ, ਸੂਰਜ ਵੀ ਹੈ, ਬੱਦਲਵਾਈ ਹੈ ਜੀ ਅੱਜ, ਪਰ ਬੱਦਲਵਾਈ ਹੈ ਜੀ ਐਨ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਮੈਂ ਉੱਧਰ ਤੇ ਤਾਂ ਆ ਗਿਆ ਤਾਂ ਤੁਹਾਨੂੰ ਬਲੌਗ ਦੇ ਆ ਸ਼ੁਰੂ 'ਚ, ਇਹ ਸਾਰਾ ਡੁੱਗੂ ਫਿਰਦਾ। ਤੇ ਅੱਜ ਤਾਂ ਬੱਲੇ ਬੱਲੇ ਝਾੜੂ ਝੂੜੂ ਵੱਜ ਰਹੇ, ਸਫਾਈਆਂ ਹੋ ਰਹੀਆਂ। ਅੱਛਾ ਮਾਰਨਿੰਗ ਟਾਈਮ ਹੈ ਨਾ। ਲਓ ਜੀ ਦਸ ਗਿਆਰਾਂ ਦਾ ਹੋ ਗਿਆ ਟਾਈਮ। ਤੇ ਮਨਜੀਤ ਕਿਆ ਲੱਗੀ ਵੀ ਕਰਨਾ? ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ ਵਾਹ ਬੱਲੇ ਬੱਲੇ। ਪਤਾ ਕਿਆ ਏ, ਜਿਹੜੇ ਬੰਦਾ ਨਾ ਕੰਮ ਕਰਦਾ ਹੁੰਦਾ ਡੇਲੀ ਰੂਟੀਨ 'ਚ, ਉਹ ਵਿਹਲਾ ਨਹੀਂ ਬੈਠ ਸਕਦਾ ਹਨਾ, ਤੇ ਚਾਹੀਦਾ ਵੀ ਹੈਲਪ।
ਮੈਂ ਤਾਂ ਐਂ ਕਹਿੰਦੀ ਐ, ਮੈਂ ਕਿਹਾ ਜੇ ਕਿਤੇ ਚੱਲ ਰੱਬ ਦੀ ਕਿਰਪਾ ਨਾਲ ਉੱਧਰ ਵੀ ਹੋਏ ਜਾਣਾ, ਵੀ ਜਦ ਉੱਧਰ ਹੋ ਗਿਆ ਸਾਰਾ ਕੰਮ ਐ ਹੋਇਆ ਕਰਨਾ।
ਹੂੰ ਹੂੰ ਹੂੰ
ਮੈਂ ਤਾਂ ਆਪ ਚਾਚੀ ਨੂੰ ਕਹਿੰਦੀ, ਮੈਂ ਥੋੜਾ ਜਿਹਾ ਨਾ ਬਸ ਕਰਨੇ 'ਚ ਥੋੜੀ ਦਿੱਕਤ ਆਉਂਦੀ ਹੈ ਵੀ ਮੈਂ ਖੜ ਕੇ ਜ਼ਿਆਦਾ ਕੰਮ ਕਰ ਸਕਦੀ ਹਾਂ।
ਹੂੰ ਆਪਣਾ ਉੱਧਰ ਸਾਰਾ ਪਿੰਡਾਂ 'ਚ ਹੁਣ ਤਾਂ ਖੜ੍ਹ ਕੇ ਹੀ ਹੈ, ਸਲੇਪਾਂ ਪੈ ਗਈਆਂ, ਸਿੰਖ ਜੇ ਲੱਗ ਗਏ, ਖੜ੍ਹ ਕੇ ਹੀ ਭਾਂਡੇ ਧੋਣੇ ਬਰਤਨ, ਖੜ੍ਹ ਕੇ ਰੋਟੀਆਂ ਹਨਾ।
ਹਾਂ।
ਇੱਧਰ ਐਂ ਵੀ ਹੈ ਜੇ ਪੁਰਾਣਾ ਹੈ ਜਿੱਦਾਂ ਆਪਾਂ ਪਹਿਲਾਂ ਨਾ ਦੋ ਹਜ਼ਾਰ ਤੋਂ ਪਹਿਲਾਂ ਨੱਬੇ ਦਹਾਕਿਆਂ ਤੋਂ ਬਾਅਦ ਤੇ ਆਪਾਂ ਆਪਣੇ ਮਾਤਾ ਕੋਲ ਕਿ ਕਿਚਨ 'ਚ ਰਸੋਈ 'ਚ ਆ ਜਾਣਾ, ਸਾਰਿਆਂ ਨਾਲੇ ਦੁਆਲੇ ਬੈਠ ਜਾਣਾ ਬੋਰੀਆਂ 'ਤੇ, ਚਾਹੇ ਠੰਡ ਦੇ ਮਹੀਨੇ ਤਾਂ ਉੱਥੇ ਹੀ ਬੈਠ ਕੇ ਹਾਜ਼ਰੀ ਹੁਜਰੀ ਛਕ ਕੇ ਫਿਰ ਜਾਣਾ।
ਨਹੀਂ ਤੇ ਚਾਚੀ ਕਹਿੰਦਾ ਵੀ ਉੱਧਰ ਵੀ ਸੇਫਾ ਭਾਂਡੇ ਭੁੰਡੇ ਧੋਣੇ ਨੂੰ ਐਵੇਂ ਪਾ ਲੈਣੀ ਆ, ਫਿਰ ਬਾਅਦ ਵਿੱਚ ਜੇ ਉੱਧਰ ਪਾਉਂਗੇ ਫਿਰ ਕੰਮ ਕਰਨਾ ਸੌਖਾ ਰਿਹਾ ਕਰਨਾ।
ਹੂੰ ਹੂੰ ਹੂੰ
ਉਰੇ ਥੋੜਾ ਜਿਹਾ ਦਿੱਕਤ ਜੀ ਲੱਗਦੀ ਆਂਦੀ ਹੈ।
ਹੂੰ ਮਨਜੀਤ
ਮੈਂ ਕਿਹਾ ਚੱਲ ਬਾਈ ਕੱਲੀ ਐ, ਇੰਨਾ ਕਿੰਨਾ ਕੁ ਕੰਮ ਹੁੰਦਾ।
ਹਾਂ ਨਾ ਇੰਨੀ ਕੁ ਹੈਲਪ ਚਾਹੀਦੀ ਹੈ। ਸਮਾਂ ਪਿਛਲੇ ਬਲੌਗ 'ਚ ਤੈਨੂੰ ਬਹੁਤ ਕਮੈਂਟ ਆਏ ਵੇ, ਕਹਿੰਦੀ ਮਨਜੀਤ ਦੀਦੀ ਬਾਈ ਹੈਲਪ ਪੂਰੀ ਕਰਾਉਂਦੀ ਹੈ, ਅਚਾਰ ਬਣਾ ਰਹੀ ਹੈ।
ਆਪ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਵੀ ਆਪ ਬੰਦਾ ਬੈਠਿਆ ਹੋਵੇ, ਇੱਕ ਬੰਦਾ ਇਕੱਲਾ ਲੱਗਿਆ।
ਹੂੰ ਤੇ ਮੇਰੇ ਹਿਸਾਬ ਗੱਲ
ਚੱਲ ਜਦ ਤਾਂ ਮੰਨਿਆ ਵੀ ਅਸੀਂ ਨਹੀਂ ਉਰੇ ਹੈਗੇ ਹੈ ਵੀ ਫਿਰ ਤਾਂ ਵਿਚਾਰੀ ਨੇ ਕਰਨਾ ਹੀ ਹੈ ਨਾ।
ਹੂੰ ਹੂੰ ਨਾ ਠੀਕ ਹੈ, ਐਨ ਗੱਲ ਬਣਾਤੀ ਜੀ ਮਨਜੀਤ ਨੇ, ਐਨ ਚੱਕ ਤੇ ਕੰਮ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਅੱਜ ਦਾ ਜਿਹੜਾ ਮੌਸਮ ਹੈ ਨਾ, ਕੱਲ੍ਹ ਐਨ ਧੁੱਪ ਆ ਗਈ ਤੇ ਹੁਣ ਫੇਰ ਮੈਂ ਕਰ ਲਿਆ ਜੀ ਪਾਣੀ ਗਰਮ ਵਾਮ 'ਚ। ਇਹਨੂੰ ਬਾਮ ਕਹਿੰਦੇ, ਅਵਾਮ ਹੈਂ, ਹਵਾਮ ਹਵਾਮ।
ਹਵਾ ਹਵਾ
ਇਹਦੇ 'ਚ ਪਾਣੀ ਗਰਮ ਕਰ ਲਿਆ ਜੀ, ਕਹਿੰਦੇ ਇੱਧਰ ਨੂੰ ਪਾਣੀ ਪਾਈ ਜਾਣਾ ਤੇ ਇੱਧਰ ਨੂੰ ਨਿਕਲੀ ਜਾਣਾ ਗਰਮ ਪਾਣੀ। ਤੇ ਮੈਂ ਇਹਦੇ 'ਚ ਹੁਣੀ ਅੱਗ ਬਾਲ ਕੇ ਹਟਿਆ ਤਾਂ ਐਨ ਪੂਰਾ ਚੱਲ ਰਿਹਾ ਤਾ ਕੰਮ। ਤੇ ਹੁਣ ਅੱਗ ਗਈ ਬੁਝ ਸਾਡੀ, ਤੇ ਜਿਹਦੇ ਕਰਕੇ ਜੀ ਪਤਾ ਕਿਆ ਚੱਕਰ ਹੈ ਜੀ, ਅੱਜ ਦਿਲ ਕਰ ਰਿਹਾ ਵੀ ਦੇਖੋ ਕੱਲ੍ਹ ਤਾਂ ਐਨ ਧੁੱਪ ਤੀ ਅਸੀਂ ਆਏ ਤੇ ਵੀ ਹੁਣ ਅੱਗੇ ਅੱਗੇ ਐਂ ਲੱਗਦਾ ਵੀ ਜਿੱਕਣਾ ਅੱਜ ਅੱਧਾ ਅੱਧਾ ਬੱਦਲਵਾਈ ਜੀ ਹੋ ਗਈ, ਦੇਖ ਸਕਦੇ ਹੋ ਤੁਸੀਂ ਬੱਦਲਵਾਈ ਜੀ ਹੋ ਗਈ। ਇੱਧਰ ਉੱਪਰ ਵੀ ਦੇਖੋ ਪੂਰੇ ਕਹਿੰਦੇ ਇੰਡੀ ਆਪਣੇ ਉੱਧਰ ਪੰਜਾਬ 'ਚ ਤਾਂ ਕਹਿੰਦੇ ਧੁੰਦ ਪੈ ਰਹੀ ਜੀ ਬਹੁਤ। ਤੇ ਜਿੰਨੇ ਵੀ ਆਪਣੇ ਨਾਲ ਇੱਧਰ ਪੰਜਾਬ ਤੋਂ ਜੁੜੇ ਵੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਧੁੱਪ ਦਾ ਚੱਕਰ ਹੈ ਹੈਂ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਕਿਆ ਕਰੀਏ ਵੀ ਅੱਜ ਨਹਾਏ ਲੈਂਦੇ, ਕਿਉਂਕਿ ਅਸੀਂ ਆਏ ਤੇ ਪਰਸੋਂ ਸ਼ਾਮ ਨੂੰ, ਤੇ ਕੱਲ੍ਹ ਦਾ ਦਿਨ ਤਾਂ ਕੱਲ੍ਹ ਫਿਰ ਅਸੀਂ ਐਦਾਂ ਹੀ ਹੱਥ ਪੈਰ ਧੋ ਲਏ। ਤੇ ਇੱਧਰ ਨਾ ਜਦੋਂ ਸਵੇਰੇ ਉੱਠ ਕੇ ਜੀ ਅਸੀਂ ਪਾਣੀ ਇਹ ਆਪਣਾ ਇਹਦੇ 'ਚ ਪਿਆ, ਇਹਦੇ 'ਚ ਅਸੀਂ ਹੱਥ ਨਹੀਂ ਪਾ ਸਕਦੇ ਜੀ ਸਵੇਰੇ ਸਵੇਰੇ ਇਹਦੇ 'ਚ ਅਸੀਂ ਹੱਥ ਨਹੀਂ ਪਾ ਸਕਦੇ ਪਾਣੀ 'ਚ।
ਮੈਂ ਉਹ ਕੱਖ ਥੱਲੇ ਹੈਗਾ ਇਹਦਾ।
ਤੇ ਇਹ ਗਰਮ ਕਰਿਆ ਫਿਰ ਤਾਂ ਹੱਥ ਮੂੰਹ ਪੈਰ ਧੋਏ, ਨਹੀਂ ਤਾਂ ਜੀ ਇਹ ਸਵੇਰੇ ਨਾ ਜੇ ਕਿਤੇ ਆਪਾਂ ਪੰਜ ਛੇ ਵਜੇ ਉੱਠ ਕੇ ਇਹਦੇ ਹੱਥ ਧੋਈਏ, ਆਪਾਂ ਕਹੇ ਮੂੰਹ ਧੋ ਲਈਏ, ਹੱਥਾਂ 'ਤੇ ਪਾਣੀ ਪੈਂਦਾ ਤਾਂ ਰੋਣਾ ਨਿਕਲਦਾ ਤਾ ਜੀ। ਦੂਜਾ ਡੱਬਾ ਪਿਆ ਨਾ ਹੱਥਾਂ 'ਤੇ ਐ ਸੁੰਨ ਹੋ ਗਏ ਹੱਥ, ਸੁੰਨ ਲਾਲ ਸੁੰਨ। ਔਰ ਜਦ ਫਿਰ ਤੀਜਾ ਡੱਬਾ ਪਾਣੀ ਦਾ ਪੈਂਦਾ ਤਾਂ ਨਾ ਜੀ ਐਂ ਹੋਇਆ ਵੀ ਹੱਥ ਤਾਂ ਗਿਰ ਗਏ ਬਸ, ਆ ਰੋਣਾ ਨਿਕਲਦਾ ਤਾਂ ਰੋਣਾ ਐ ਅੰਦਰ ਦਿਮਾਗ ਤੱਕ ਚੀਸ ਪੈਂਦੀ ਤੀ ਵੀ ਇੰਨਾ ਠੰਡਾ ਪਾਣੀ। ਹੁਣ ਹਿਸਾਬ ਲਾਵਾਂ ਜੇ ਆਪਾਂ ਜੇ ਕਿਤੇ ਆਪਾਂ ਬੋੜੀ ਦਾ ਕੱਢਾਂ ਖੂਹ ਦਾ ਸਵੇਰੇ ਹੈਂ, ਉਹ ਕੱਢ ਕੇ ਤੇ ਬਾਲਟੀ ਗਲ ਉਹ, ਕਿਉਂਕਿ ਰਾਤ ਨੂੰ ਬਰਫ਼ ਗਿਰਦੀ ਜਿਹੜੀ ਓਸ ਪੈਂਦੀ ਹੈ। ਕਿਉਂ ਮਨਜੀਤ? ਫਿਰ ਔਖਾ ਬਾਈ। ਦੇਖਿਆ ਤਾਂ ਕੱਲ੍ਹ ਹੱਥ ਧੋਏ ਤੇ ਮੈਂ ਮਨਜੀਤ ਦੇ ਹੱਥਾਂ, ਮਨਜੀਤ ਨੂੰ ਬੁਲਾਇਆ, ਮਨਜੀਤ ਦੇ ਹੱਥਾਂ ਪਰ ਪਾਇਆ, ਮਨਜੀਤ ਕਹਿੰਦੀ ਖਣੀ ਮਜ਼ਾਕ ਕਰਦਾ।
ਹੂੰ
ਜਦ ਪਾਇਆ ਨਾ ਹੱਥਾਂ 'ਤੇ ਪਾਣੀ ਜੀ ਫਿਰ ਪਤਾ ਲੱਗਿਆ। ਤੇ ਲਓ ਜੀ ਆ ਗਈ ਧੁੱਪ। ਅੱਜ ਮੇਰਾ ਮਨ ਕਰ ਰਿਹਾ ਵੀ ਨਹਾ ਲਈਏ, ਫਿਰ ਅਸੀਂ ਜਾ ਕੇ ਆਉਣਾ ਪੱਟੇ। ਪੱਟੇ ਕੋਈ ਆਪਣੇ ਪਰਸਨਲ ਕੰਮ ਇੱਕ ਦੋ ਕਰਕੇ ਆਣੇ ਜੀ। ਤੇ ਬਾਕੀ ਤੁਹਾਨੂੰ ਪਹਿਲਾਂ ਚੱਲ ਰਿਹਾ ਬਲੌਗ ਆਪਣਾ, ਉੱਧਰ ਗਏ ਤੇ ਜੀ ਪਰਲੇ ਘਰ, ਉਹ ਦੂਜੇ ਘਰਾਂ ਆਪਣਾ ਦਾਦੀ ਦਾ ਘਰ ਹੈ, ਉਹ ਗਏ ਵੇ।
ਸ਼ਾਮ ਨੂੰ ਮੈਂ ਕਿਹਾ ਉੱਧਰ ਲੋ ਪਰਲੀ ਸਾਈਡ ਜਾ ਕੇ ਆਉਣਾ, ਨਾਲੇ ਅੱਧਾ ਪੁੱਛ ਕੇ ਆਉਂਗੇ, ਨਾਲੇ ਉਹ
ਕਿੱਧਰ? ਹਾਂ ਟਮਾਟਰ, ਟਮਾਟਰ ਆਦਾ। ਤੇ ਹੋਰ ਕਿਆ ਚੱਲਦਾ ਇੱਧਰ?
ਟਮਾਟਰ ਨਹੀਂ ਕਚੌੜੀ।
ਕਚੌਲ, ਕਚੌਲੀ।
ਆਪਣਾ ਉੱਧਰ ਜਿਹੜੀ ਅਰਬੀਆਂ ਚਾਚੀ ਉਹਨੇ ਲਾਈ ਤੀਆਂ ਪੱਟੀਆਂ ਨਹੀਂ, ਉਹ ਪੱਟ ਲੈਂਦੇ ਖਾ ਲੈਂਦੇ ਸਬਜ਼ੀ ਹਨਾ, ਉਹ ਸੂਰ ਖਾ ਰਿਹਾ ਉਹਨੂੰ।
ਉਹ ਤਾਂ ਥੋੜਾ ਸੂਰ ਖਾ ਗਏ।
ਅੱਜ ਉਹਨੇ ਦੇਖ ਲਏ ਸੂਰ, ਬੰਦੇ ਨੇ ਪਛਾਣ ਲਏ, ਕਹਿੰਦੇ ਸੂਰ ਆਉਂਦਾ ਉਰੇ। ਤੇ ਤੁਹਾਨੂੰ ਇੱਧਰ ਦਾ ਦਿਖਾਈਏ ਜੀ। ਇੱਧਰ ਆਪਣਾ ਪੱਥਰ ਤੜਵਾਈ ਚੱਲ ਰਹੀ ਤੀ ਜੀ। ਉਹ ਆਪਣੀ ਗੱਡੀ ਖੜੀ ਥੱਲੇ ਨੀਚੇ। ਇੱਕ ਰਸਤਾ ਨਵਾਂ ਬਣ ਗਿਆ ਜੀ। ਪਹਿਲਾਂ ਤਾਂ ਉੱਪਰ ਨੂੰ ਆਏ ਕਰਦੇ ਤੇ ਉਹ ਰਸਤਾ ਤਾਂ ਜੀ ਉੱਪਰ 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 ਉੱਪਰ, ਫਿਰ ਵਿੱਚ ਨੂੰ ਪੈਦਲ ਤਾਂ ਜੀ ਆਪਣਾ। ਹੁਣ ਉੱਥੇ ਤੇ ਹੀ ਘਰਾਂ ਦੇ ਮੂਹਰੇ ਨੂੰ ਇਹ ਰਸਤਾ ਕੱਢ ਲਿਆ ਜੀ। ਇਹ ਦੇਖੋ, ਇਹ ਦੇਖੋ ਘਰਾਂ ਦੇ ਮੂਹਰੇ ਤੇ ਰਸਤਾ ਚੱਕ ਲਿਆ ਇਹ, ਕਿਉਂਕਿ ਇੱਥੇ ਆ ਜਾਂਦਾ ਫਿਰ ਟੀਪਰ। ਉਹ ਰਸਤਾ ਹੋ ਗਿਆ ਖਰਾਬ, ਉਹਦੇ 'ਚ ਦੋ ਤਿੰਨ ਟੂਟੀ ਵਾਲੇ ਪੈਪ ਤੇ ਉਹਨਾਂ ਤੇ ਫਿਰ ਟਾਇਰ ਤਿਲਕਦੇ, ਹੁਣ ਬਾਹਰ ਆ ਗਏ ਪੈਪ। ਤੇ ਉਰੇ ਤੋਂ ਹੁਣ ਇਹ ਦੇਖ ਸਕਦੇ ਤੁਸੀਂ ਪੱਥਰ ਉਹ ਵੀ ਤੋੜੇ ਪਏ ਐ, ਇਹ ਲੋਡ ਹੋਣੇ ਐ। ਪਰ ਜਿਹੜਾ ਬੰਦਾ ਉਰੇ ਤੇ ਠੇਕਾ ਲੈਂਦਾ ਏ, ਲੋਡ ਕਰਕੇ ਲੈ ਜਾਂਦਾ ਏ, ਕਹਿੰਦੇ ਉਹਦੇ ਵੀ ਘਰ 'ਚ ਕੰਮ ਚੱਲਦਾ ਏ। ਤੇ ਜਨਵਰੀ ਖਣੀ ਫਰਵਰੀ 'ਚ ਵਿਆਹ ਵੀ ਏ ਫਰਵਰੀ 'ਚ, ਤਾਂ ਕਰਕੇ ਹੁਣ ਥੋੜ੍ਹਾ ਕੁ ਸਟੋਪ ਕਰਤੇ ਆ ਕੰਮ। ਨਹੀਂ ਇਹ ਟਾਈਮ ਨੂੰ ਤਾਂ ਜੀ ਦਸ ਵਜੇ ਤਾਂ ਨੌ ਸਾਢੇ ਨੌ ਵਜੇ ਤਾਂ ਪੱਥਰ ਵਾਲੇ ਬਾਈ ਆ ਜਾਂਦੇ ਤੇ ਜਿਹੜੇ ਤੋੜਦੇ ਹੁੰਦੇ ਤੇ। ਪਿਛਲੇ ਬਲੌਗ 'ਚ ਮੈਂ ਮਿਲਾਏ ਵੇ ਵੀ ਹੈ। ਇਹ ਪੱਥਰ ਦੀ ਤੜਾਈ ਚੱਲ ਰਹੀ ਜੀ ਹੁਣ। ਬਹੁਤ ਪੱਕਾ ਪੱਥਰ ਹੈ ਜੀ। ਤੇ ਅੱਧੇ ਕੋਹ ਪਏ ਆ ਜੀ। ਇਹ ਚੀਲ ਦਾ ਦਰਖਤ ਹੈ ਜੀ ਵੱਡਾ, ਇਹ ਸੁੱਕ ਲਿਆ ਜੀ, ਸੁੱਕ ਗਿਆ। ਇਹ ਆ ਦੋ ਤਿੰਨ ਬੂਟੇ ਆ ਜੀ, ਇਹ ਦਰਖਤ ਹੈ ਜੀ ਅੰਬ ਦੇ। ਉਹ ਵੀ ਉੱਪਰ ਅੰਬ ਹੈ ਜੀ, ਇਹ ਵੀ ਅੰਬ ਹੈ ਮੂਹਰੇ, ਇਹ ਵੀ ਆਪਣਾ ਅੰਬ ਹੈ ਉਰੇ। ਤੇ ਇਹ ਪੱਥਰ ਹੈ ਜੀ ਵੱਡਾ ਕਾਫੀ, ਉਹ ਵੀ ਤੜਾਈ ਚੱਲ ਰਹੀ ਉਹਦੀ। ਇਹ ਪੱਥਰ ਦੀ ਵਾਰੀ ਹੈ ਹੁਣ, ਉਹ ਲਾਗ ਤੋਂ ਟੁੱਟ ਰਿਹਾ, ਜਦੋਂ ਉਹ ਟੁੱਟ ਗਿਆ ਫਿਰ ਇਹਦੀ ਵਾਰੀ ਆ ਜਾਣੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫੇਰ, ਕਰਦੇ ਹਾਂ ਗੱਲਬਾਤ। ਤੇ ਹੁਣ ਸਾਡਾ ਕੰਮ ਚੱਲ ਰਿਹਾ ਜੀ ਔਲਿਆਂ ਦਾ। ਔਲਿਆਂ ਦੀ ਸਾਫ ਸਫਾਈ ਕਰਤੀ, ਧੋ ਤੇ ਕੁਛ ਕੁ ਕੁਛ ਕੁ ਰਹਿ ਗਏ ਜੀ। ਕੁਛ ਨਾ ਇੱਕ ਹੋਰ ਚੱਕਰ ਪੈ ਗਿਆ, ਜਦੋਂ ਮੈਂ ਔਲੇ ਲਿਆਇਆ ਨਾ ਉੱਥੋਂ, ਉਹ ਬਾਈ ਨੇ ਥੱਲੇ ਤੇ ਖੜ੍ਹ ਕੇ ਨਾ ਡੰਡੇ ਗਲ ਝਾੜ ਤੇ, ਕੁਛ ਤਾਂ ਉੱਪਰ ਡੈਮੇਜ ਹੋ ਗਏ, ਕੁਛ ਥੱਲੇ ਗਿਰੇ, ਉਹ ਫੁੱਟ ਗਏ। ਫੁੱਟਣ ਕਾਰਨ ਅੱਜ ਹੋ ਗਿਆ ਜੀ ਤੀਜਾ ਦਿਨ, ਜਿਹਦੇ ਕਾਰਨ ਕਰਕੇ ਤੁਸੀਂ ਦੇਖ ਸਕਦੇ ਆ। ਲਓ ਜੀ ਦੇਖੋ ਕਿੱਦਾਂ ਦੇ ਹੋ ਗਏ। ਕੁਛ ਪਾਰਸਲ ਚੋਂ ਵੀ ਅੱਜੇ ਕੱਢੇ ਆ ਤੇ ਇਹ ਦੁਬਾਰਾ ਅਜੇ ਦੇਖਣਾ ਕੋਈ।
ਨਹੀਂ, ਜ਼ਿਆਦਾ ਫੁੱਟਣੇ ਕਰਕੇ ਹੋਈ ਵੀ।
ਹੂੰ
ਉਹ ਧੋਏ ਜਿਹੜੇ ਉਹ ਦਿਖਾਓ ਕਿੰਨੇ, ਉਹ ਤਾਂ ਸਾਫ਼ ਨਿਕਲ ਗਏ ਹੁਣ ਥੋੜ੍ਹੇ ਥੋੜ੍ਹੇ।
ਹਾਂ, ਹੁਣ ਮੈਂ ਤੁਹਾਨੂੰ ਦਿਖਾਨਾ ਜਿਹੜੇ ਧੋਏ ਆ ਅਸੀਂ, ਬਣੇ ਰਹੇ। ਇਹ ਧੋਏ ਆ ਜੀ, ਇਹ ਕੱਢੇ ਅਸੀਂ ਚਾਰ ਕੁ ਕਿੱਲੋ। ਇਹ ਹੁਣ ਪਾਣੀ ਸੁੱਕਣੇ ਨੂੰ ਵੀ ਰੱਖਿਆ ਹੋਇਆ, ਇਹਦੇ ਸੁਰਾਖ ਹੈ ਇਹਦੇ 'ਤੇ। ਅਸੀਂ ਹੋਰ ਵੀ ਇਹ ਤੋਂ ਕੰਮ ਅਸੀਂ ਭਾਫ ਆਲੇ ਦੁਆਲੇ ਸੁਰਾਖ ਹੈ ਜੀ ਇਹਦੇ। ਜਦੋਂ ਪਤੀੜ ਬਣਾਉਂਦੇ ਨਾ, ਇਹਦੇ 'ਚ ਰੱਖ ਕੇ ਫਿਰ ਉੱਪਰ ਬਾਲਦੇ, ਉਹਨਾਂ ਨੂੰ ਬਾਲਦੇ ਪਤੀੜਾਂ ਨੂੰ ਲਾ ਕੇ ਵਿੱਚ ਬੇਸਣ ਬੂਸਣ, ਤਾਂ ਕਰਕੇ ਇਹਦੇ 'ਚ ਪਾਏ। ਇਹ ਚਾਰ ਕੁ ਕਿੱਲੋ ਔਲੇ ਹੈ, ਤਿੰਨ ਚਾਰ ਕਿੱਲੋ, ਸਾਢੇ ਚਾਰ ਜਣੋ ਚਾਰ ਤੇ ਉੱਪਰ ਹੀ ਹੈ। ਅਤੇ ਹੋਰ ਕੱਢਣੇ ਕਿੱਲੋ ਦੋ ਕਿੱਲੋ, ਲਿਆਇਆ ਦਸ ਗਿਆਰਾਂ ਕਿੱਲੋ ਤਾਂ ਮੈਂ, ਉਹ ਵੀ ਕੱਢਣੇ ਆ ਜੀ। ਅਤੇ ਫਿਰ ਅਚਾਰ ਪਊਗਾ, ਉਹ ਦਿਖਾਵਾਂਗੇ ਤੁਹਾਨੂੰ। ਚਲੋ ਠੀਕ ਹੈ ਜੀ, ਬਹੁਤ ਗੱਲਬਾਤ ਕਰ ਲਈ ਜੀ, ਬਾਕੀ ਮਿਲਦੇ ਹਾਂ ਤੁਹਾਨੂੰ ਫੇਰ।
ਬਾਕੀ ਦੇਖੋ ਸਾਹਮਣੇ ਧੁੰਦ ਆ ਗਈ, ਪਹਾੜ ਦਿਖ ਨਹੀਂ ਰਿਹਾ। ਮਾੜੇ ਮਾੜੇ ਘਰ ਦਿਖਦੇ ਜਿਹੜੇ ਨੇੜੇ ਜੇ, ਬਾਕੀ ਨਹੀਂ ਦਿਖ ਰਿਹਾ ਕੁਝ ਵੀ। ਇੱਧਰ ਵੀ ਧੁੰਦ ਹੈ, ਹੁਣ ਧੁੱਪ ਹੈ ਤੇ ਬੱਦਲਵਾਈ ਵੀ ਹੋ ਗਈ ਨਾ ਅੱਜ ਕੱਲ੍ਹ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਪਿਛਲਾ ਵਿਊ ਦੇਖ ਰਹੇ ਹਾਂ ਜੀ, ਪਿਛਲਾ ਵਿਊ ਚੱਲ ਰਿਹਾ, ਤੁਸੀਂ ਦੇਖ ਰਹੇ ਬਲੌਗ। ਤੇ ਅੱਜ ਸ਼ਾਇਦ ਸਾਡੀ ਵਾਪਸੀ ਵੀ ਹੋ ਜਾਵੇ ਜੀ। ਤੇ ਬਾਕੀ ਜੀ ਮੈਂ ਤਾਂ ਨਹਾ ਆਇਆ, ਤੇ ਉੱਧਰ ਮਨਜੀਤ ਪਹਿਲਾਂ ਤਾਂ ਮਿਲੋ ਹਿਮਾਚਲ ਦਾ ਟਮਾਟਰ, ਹਿਮਾਚਲ ਪ੍ਰਦੇਸ਼। ਦੇਖੋ ਜੀ ਹੈ, ਇਹ ਇਕੱਲੇ ਮੰਗਾਏ ਐ ਚਾਚੀ ਨੇ। ਤੇ ਦੇਖੋ ਇਹ ਇਹ ਨਾ ਅਸੀਂ ਵੀ ਲੈ ਗਏ, ਸਾਡੇ ਵੀ ਚਾਰ ਪੰਜ ਦਿਨ ਰਹਿ ਜਾਣੇ, ਕਿਉਂ ਅਸੀਂ ਕਹਿ ਕਹਿ ਮੰਗਾਏ ਆ ਵੀ ਗੱਦਰ ਜੇ ਜੇ ਉਤਰੇ ਇਹੋ ਜਿਹੇ ਰਹੇ ਆ ਨਾ ਮਨਜੀਤ। ਪਹਿਲਾਂ ਤਾਂ ਮਨਜੀਤ ਨੂੰ ਦਿਖਾ ਦਈਏ ਪ੍ਰਸ਼ਾਦਾ ਚੱਲ ਰਿਹਾ। ਹੋਰ ਬਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਚਾਚੀ ਉਹਨੇ ਕੰਮ ਕਾਰ ਲੱਗੇ ਵੀ ਆਪਣੇ ਕਰਨਾ। ਜਦੋਂ ਵੀ ਅਸੀਂ ਹੁਣ ਆਏ ਕਰਨਾ ਜਾਂ ਆਨੇ ਪਹਿਲਾਂ ਤੋਂ ਅਸੀਂ ਆਪਣੀ ਡਿਊਟੀਆਂ ਸਾਂਭ ਲੈਂਦੇ ਹਾਂ, ਕਿਉਂਕਿ ਚਾਚੀ ਨੂੰ ਦੇਖੋ ਸੁੱਖ ਮਿਲਿਆ, ਠੀਕ ਨਹੀਂ? ਹੁਣ ਤਾਂ ਨਾਲੇ ਐਂ ਵੀ ਪਹਿਲਾਂ ਕੁਸ਼ਮ ਦਾ ਵਿਆਹ ਹੋ ਗਿਆ ਤਾਂ ਫਿਰ ਡਿੰਪਲ ਦਾ, ਜਿਹਦੇ ਕਰਕੇ ਜੀ ਹੁਣ ਚਾਚੀ ਇਕੱਲੀ ਹੈ। ਅਸੀਂ ਕਿਹਾ ਵੀ ਗੈਲ ਹੱਥ ਵਟਾਈਏ। ਮੈਂ ਵੀ ਉੱਧਰ ਮਨਜੀਤ ਅੱਧਾ ਕੰਮ ਕਰਿਆ ਆ, ਮੈਂ ਨਹਾ ਆਇਆ, ਕਰਨ ਨਹਾ ਰਿਹਾ, ਤੇ ਉਸ ਤੋਂ ਬਾਅਦ ਤੇਰੇ ਖਾਤਰ ਪਾਣੀ ਪਾਇਆ ਆ ਮੈਂ ਹਮਾਮ 'ਚ।
ਕੱਪੜੇ ਉਹਦੇ
ਕੱਪੜੇ ਲੈ ਜੇ ਬਾਅਦ 'ਚ ਲੈ ਜੂੰਗੇ। ਹਾਂ, ਤੇ ਇਹ ਹੈ ਜੀ ਔਲੇ, ਔਲੇ ਕੱਢੇ ਇੰਨੇ ਕੇ ਅਸੀਂ, ਕਿਉਂਕਿ ਸਾਡੇ ਔਲੇ ਨਾ ਜਾਂ ਝਾੜੇ ਤੇ ਉੱਪਰੋਂ ਥੱਲੇ ਗਿਰੇ ਜੀ, ਉਹ ਦਾਗਲ ਹੋ ਗਏ ਤੇ ਜੀ। ਵਧੀਆ ਗੱਲ ਹੈ ਮਨਜੀਤ, ਬਣਾਓ ਵਧੀਆ, ਠੀਕ ਨਹੀਂ?
ਤੇ ਮੈਂ ਚਾਚੀ ਨੂੰ ਕਿਹਾ ਮੈਂ ਤੂੰ ਅੰਦਰਲਾ ਕਰ ਲੈ ਵੀ ਮੈਂ ਰੋਟੀ ਬਣਾਉਂਦੀ।
ਹੂੰ
ਮੈਂ ਜੇ ਦੋਏ ਇੱਕ ਚੀਜ਼ ਨੂੰ ਬੈਠੀਆਂ ਰਹੀਆਂ ਫਿਰ ਤਾਂ ਹੋ ਲਿਆ।
ਹਾਂ, ਚਾਚੀ ਹੁਣ ਆਪਣਾ ਬਾਈ ਕਮਰੇ ਆ ਜਿਹੜੇ ਦੋਏ, ਉਹਨਾਂ ਦੀ ਸਫਾਈ ਜੋ ਵੀ ਗੈਸ ਗੂਸ ਸਾਰਾ ਕੰਮ ਉਹ ਕਰ ਰਹੀ ਹੈ। ਤੇ ਬਾਕੀ ਜੀ ਹੁਣ ਇੱਕ ਹੱਥ ਜੋੜ ਕੇ ਮੇਰੀ ਰਿਕੁਐਸਟ ਹੈ ਜੀ, ਇਹ ਦੂਜਾ ਬਲੌਗ ਪੈ ਰਿਹਾ ਮੇਰਾ ਹਿਮਾਚਲ ਤੋਂ, ਵੀ ਪਲੀਜ਼ ਅਸੀਂ ਤੁਹਾਨੂੰ ਦੱਸ ਦਿੱਤਾ ਵੀ ਵਿਆਹ ਤੋਂ ਬਾਅਦ ਨਾ ਡਿੰਪਲ ਉਹਨੇ ਤੇ ਨਾ ਚਾਚਾ ਤੇ ਨਾ ਚਾਚੀ ਬਲੌਗ ਚਾਹੋਗੇ ਤੇ ਨਾ ਕੋਈ ਪਾਊਗਾ ਜੀ। ਚਲੋ ਕੋਈ ਨਹੀਂ। ਤੇ ਇਹਦਾ ਕਾਰਨ ਪੁੱਛ ਰਹੇ ਤੇ ਕਈ ਜਣੇ, ਉਹ ਮਨਜੀਤ ਦੱਸੂਗੀ ਵੀ ਕਿਆ ਚੱਕਰ ਹੈ। ਮਾੜਾ ਇੱਕ ਦੋ ਕੁ ਗੱਲਾਂ 'ਚ ਮਨਜੀਤ ਕਾਰਨ ਦੱਸ ਦੇ ਵੀ ਉਹ ਨਹੀਂ ਸਾਨੂੰ ਕਿਸੇ ਨਾਲ ਕੁਛ ਨਹੀਂ, ਕੋਈ ਗੱਲ ਨਹੀਂ, ਬਾਕੀ ਇਹ ਨਹੀਂ ਕਰਦੇ ਵੀ ਜੇ ਹੁਣ ਦੇਖੋ ਅਸੀਂ ਡਿੰਪਲ ਦਾ ਵਿਆਹ ਕਰਿਆ ਦਾ ਹਨਾ, ਵੀ ਚਲੋ ਉਹ ਜੇ ਕਹਿੰਦੇ ਆ ਵੀ ਭਾਈ ਹਾਂ ਸਾੜਾ ਨਾ ਬਣਾਇਓ, ਉਹ ਤਾਂ ਕਹਿੰਦੇ ਸਾੜਾ ਨਾ ਬਣਾਇਓ, ਕੋਈ ਚੱਕਰ ਨਹੀਂ, ਪਰ ਅਸੀਂ ਫਿਰ ਵੀ ਪਿੱਛਾਂ ਹਟੇ ਹਾਂ, ਠੀਕ ਨਹੀਂ? ਅਸੀਂ ਆਪਣੀਆਂ ਕੁੜੀਆਂ ਦਾ ਘਰ ਵਸਾਣੇ ਨੂੰ ਕੁਛ ਵੀ ਆਹ ਤਾਂ ਕੁਛ ਵੀ ਨਹੀਂ ਹੈ, ਬਹੁਤ ਕੁਛ ਸਹਿਣਾ ਪੈਂਦਾ ਜੀ।
ਨਹੀਂ ਹੁੰਦਾ ਕਿਸੇ ਨੂੰ ਮਨਜ਼ੂਰ ਤਾਂ ਕਰਕੇ।
ਨਹੀਂ ਹੁੰਦਾ ਜੀ ਮਨਜ਼ੂਰ, ਬਿਲਕੁਲ ਰਾਈਟ ਹੈ। ਹੁਣ ਵੀ ਜਦੋਂ ਮੈਂ ਬਲੌਗ ਪਾਨਾ, ਜੇ ਮੈਂ ਕਹਾਂ ਮੈਂ ਜੋਹੜ ਜੀ ਦਾ ਜਾ ਕੇ ਅੰਦਰ ਤੋਂ ਦਿਖਾ ਦੇਵਾਂ ਗੁਰਦੁਆਰਾ ਸਾਹਿਬ ਦਾ, ਉੱਥੇ ਮਨਾ ਹੈ ਜੀ, ਫਿਰ ਅਸੀਂ ਪਾਣਾ ਨਹੀਂ ਚਾਹੀਦਾ ਜਿੱਥੇ ਮਨਾ ਕਰਿਆ ਵਾ।
ਹਮ।
ਤਾਂ ਬਿਲਕੁਲ ਰਾਈਟ ਗੱਲ ਹੈ ਜੀ। ਲਓ ਜੀ, ਤੁਹਾਡੇ ਸਵਾਲ ਦਾ ਜਿਹੜਾ ਪਿਛਲਾ ਬਲੌਗ ਚੱਲ ਰਿਹਾ ਉਹਦਾ ਜਵਾਬ ਤੁਹਾਨੂੰ ਦੇ ਦਿੱਤਾ ਜੀ। ਤੇ ਹੁਣ ਪਲੀਜ਼ ਹੱਥ ਜੋੜ ਕੇ ਰਿਕੁਐਸਟ ਹੈ ਜੀ ਸਾਰੇ ਵੀਰ ਭੈਣ ਭਰਾਵਾਂ ਅੱਗੇ, ਭੈਣਾਂ ਅੱਗੇ, ਤੇ ਇੱਧਰੋਂ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਪਲੀਜ਼ ਹਾਂਜੀ ਹੁਣ ਕਮੈਂਟ ਨਾ ਜੀ ਕਰਿਓ, ਠੀਕ ਨਹੀਂ? ਵੀ ਕੀ ਕਾਹ ਤੋਂ ਨਹੀਂ, ਕੀ ਗੱਲ ਹੈ। ਜਿਹਨੂੰ ਕੋਈ ਹਾਂ ਜ਼ਿਆਦਾ ਹੀ ਪੁੱਛਣਾ ਹੈ ਤਾਂ ਵੱਡਾ ਇੰਨਾ ਜਵਾਬ ਅਸੀਂ ਦੇ ਨਹੀਂ ਸਕਦੇ, ਤਾਂ ਸਾਤੋਂ ਨੰਬਰ ਮੰਗ ਲਿਓ, ਗੱਲ ਕਰ ਸਕਦੇ ਫੋਨ 'ਤੇ। ਲਓ ਜੀ, ਇੰਨੀਆਂ ਕੁ ਬੇਨਤੀਆਂ ਤੀਆਂ ਪ੍ਰਵਾਨ ਕਰਿਓ ਜੀ। ਤੇ ਪ੍ਰਸ਼ਾਦਾ ਪਾਣੀ ਮਾਰਨਿੰਗ ਟਾਈਮ ਹੈ ਚੱਲ ਰਿਹਾ। ਤੇ ਕਿੱਦਾਂ ਲੱਗਿਆ ਤੁਹਾਨੂੰ ਅੱਜ ਦਾ ਬਲੌਗ ਤੁਸੀਂ ਇਹ ਵੀ ਦੱਸਣਾ ਹੈ। ਤੇ ਸਭ ਤੋਂ ਵਧੀਆ ਤਾਂ ਮੇਰਾ ਦਿਲ ਹੈ ਨਾ ਪਰ ਦੇਖ ਵੀ ਕਹਿੰਦੇ ਆ ਕਹਿੰਦੇ ਖੇਤੀ ਇੱਧਰ ਜ਼ਿਆਦਾਤਰ ਜੀ ਟਮਾਟਰ, ਅਦਰਕ, ਜਿਮੀਕੰਦ ਹੈ ਨਾ। ਅਤੇ ਹੋਰ ਮਨਜੀਤ ਕਾਹ ਕਾਹ ਦੀ ਖੇਤੀ ਜ਼ਿਆਦਾ ਉਹ ਹੈ? ਅੱਛਾ ਜੀ, ਲਸਣ ਵੀ ਹੁੰਦਾ ਜੀ ਇੱਧਰ, ਪਿਆਜ਼ ਵੀ ਹੁੰਦਾ ਏ, ਕਚੌਲ, ਅਰਬੀਆਂ, ਕਚੌਲਾਂ ਹੈ ਨਾ, ਅਤੇ ਕਚੌਲੀਆਂ।
ਟਮਾਟਰ, ਕਚੌਲ, ਕਚੌਲਾ ਨਹੀਂ ਹੁੰਦਾ, ਕਚੌਲ, ਕਚੌਲੀਆਂ,
ਹਾਂ, ਦੇਖੋ ਟਮਾਟਰ ਦਾ ਕਲਰ ਦੇਖੋ ਜੀ, Red colour.
ਅਦਰਕ ਵਗੈਰਾ, ਲਸਣ ਹੋ ਗਿਆ। ਖੇਤੀ ਤਾਂ ਸਾਰੀ ਹੁੰਦੀ ਤੀ
ਖੇਤੀ ਸਾਰੀ ਹੁੰਦੀ ਹੈ, ਪਰ ਜ਼ਮੀਨ ਦੇ ਹਿਸਾਬ ਗੱਲ ਹੁੰਦੀ ਹੈ। ਕਈਆਂ ਦੇ ਜਿਹੜਿਆਂ ਦਾ ਡੂੰਘਾ ਥੱਲੇ ਧਰਤੀ ਦੇ ਲੇਵਲ ਗੱਲ ਜ਼ਮੀਨ ਹੈ, ਉਹਨਾਂ ਦੀਆਂ ਪੱਧਰੀਆਂ, ਉੱਥੇ ਜ਼ਿਆਦਾ ਖੇਤੀ ਹੁੰਦੀ, ਉੱਥੇ ਮੱਕੀ ਵੀ ਹੁੰਦੀ, ਕਣਕ ਵੀ ਹੁੰਦੀ ਹੈ ਨਾ।
ਉਰੇ ਨਾ। ਹਮ ਪਹਿਲਾਂ ਅਸੀਂ ਕਣਕ, ਮੱਕੀ ਸਾਰਾ ਕੁਛ ਬੀਜਦੇ ਤੇ।
ਅਤੇ ਉੱਥੇ ਹਾਂ ਕਣਕ ਬੀਜਦੇ ਤੇ ਜੀ ਅਸੀਂ, ਮੱਕੀ ਤਾਂ ਹੁਣ ਵੀ ਬੀਜਦੇ ਤੇ, ਅੱਜ ਤੋਂ ਤਿੰਨ ਸਾਲ ਪਹਿਲਾਂ ਬੀਜੀ ਵੀ ਤੀ ਜੀ ਜਦੋਂ ਅਸੀਂ ਆਏ ਤੇ।
ਹਮ
ਪਰ ਚਾਚੇ ਨੇ ਇੱਕ ਗੱਲ ਕਹਿਤੀ ਜਦੀ, ਕਹਿੰਦਾ ਵੀ ਬਿੰਦਰ ਬੀਜ ਤਾਂ ਦਈ, ਦੇਖ ਲੈ ਖੜੀ ਵੀ ਤੇਰੇ ਸਾਹਮਣੇ ਕੁੱਕੜੀਆਂ ਲੱਗ ਗਈਆਂ, ਤੋੜ ਕੇ ਵੀ ਲਿਆਇਆ ਦੋ ਕੁ। ਪਰ ਕਹਿੰਦਾ ਹੁਣ ਜਿੰਨੀ ਕੁ ਪਰਮਾਤਮਾ ਨੇ ਸਾਡੇ ਨਸੀਬ ਦੀ ਲਿਖੀ ਵੀ ਉਹ ਮਿਲ ਜਣੀ ਨਸੀਬਾਂ ਦੀ, ਅਤੇ ਜਿਹੜੀ ਭਾਈ ਜਾਨਵਰਾਂ ਦੇ ਪੱਲੇ ਉਹ ਉਹਨਾਂ ਦੇ ਨਸੀਬਾਂ 'ਚ ਹੈ ਨੀ।
ਉਹੀ ਤਾਂ ਹੈ, ਜਾਨਵਰ ਨਹੀਂ ਨਾ ਛੱਡਦੇ ਹੁਣ ਕੁਛ ਵੀ, ਪੰਗਾ ਸਾਰਾ ਹੀ।
ਹੂੰ, ਇਹ ਚੱਕਰ ਹੈ। ਲਓ ਜੀ, ਪ੍ਰਸ਼ਾਦਾ ਸਾਡਾ ਬਣ ਗਿਆ ਜੀ। ਹੁਣ ਦੋ ਦੋ ਖਾ ਕੇ ਅਸੀਂ ਅੱਜ ਜਾਣਾ ਪੱਟੇ ਜੀ। ਅਗਲਾ ਬਲੌਗ ਤੁਹਾਨੂੰ ਮਿਲੂਗਾ ਜੀ ਪੱਟੇ ਦਾ, ਜਾਵਾਂਗੇ ਅਸੀਂ, ਕਿਉਂਕਿ ਜਾਂਦੇ ਵੇ ਰਸਤੇ ਦੇ ਵਿੱਚ ਤੁਹਾਨੂੰ ਕਿਤੇ ਵਧੀਆ ਵਿਊ ਹੋਇਆ ਉਹ ਜ਼ਰੂਰ ਦਵਾਂਗੇ ਜੀ।
ਕੀ ਵਾਲਾ ਡੱਬਾ ਲਿਆ ਕੇ ਦੇ।
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਵਿੱਚ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਬਲੌਗ ਨੂੰ ਇੰਨਾ ਸਹਿਯੋਗ ਦਿੰਦੇ ਅਤੇ ਦਿੰਦੇ ਵੀ ਰਹੋ। ਮੇਰਾ ਬਲੌਗ ਦੋ ਦਿਨ ਬਾਅਦ ਆਵੇ, ਇੱਕ ਦਿਨ ਬਾਅਦ ਆਵੇ ਜੀ, ਤੁਸੀਂ ਜ਼ਰੂਰ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨਾ ਜੀ।
ਪਾਪਾ ਨਾ ਲਿਆ।
ਹਾਂਜੀ ਹਾਂ, ਉਹ ਲੱਗੇ ਬਣਾਉਣ। ਚਲੋ ਠੀਕ ਹੈ ਜੀ, ਮਿਲਦੇ ਜੀ ਅਗਲੇ ਬਲੌਗ ਵਿੱਚ। ਬਹੁਤ ਬਹੁਤ ਧੰਨਵਾਦ ਹੈ ਜੀ ਮੇਰਾ, ਇੱਧਰ ਤੋਂ ਜਾਂ ਬਾਹਰ ਦੇਸਾਂ ਵਿਦੇਸ਼ਾਂ ਤੋਂ ਮੇਰੀਆਂ ਭੈਣਾਂ ਭਰਾ ਦੇਖਦੇ ਆ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ।